ਜੌਨੀ ਬਾਂਸਲ, ਨਗਰ ਕੌਂਸਲ ਪ੍ਰਧਾਨ, ਭੁੱਚੋ ਮੰਡੀ। ਅੱਜ ਤੋਂ ਦਸ ਵੀਹ ਦਿਨ ਪਹਿਲਾਂ ਨਾ ਮੈਂ ਸ਼ਾਪ ਖੋਲੀ ਹੈ ਦੇਸ਼ ਦੇ ਕੋਲੇ, ਦੇਸ਼ ਦੇ ਕੋਲੇ ਖੋਲ ਕੇ ਤੇ ਮੈਂ ਉੱਥੋਂ ਚੱਲ ਕੇ ਬਾਰਾਂ ਵਜੇ ਛਿਆਲੀ ਮਿੰਟਾਂ ਤੋਂ ਚੱਲਿਆ ਤੇ ਬਾਰਾਂ ਚੁਰੰਜਾ ਤੇ ਮੈਂ ਉੱਥੇ ਪਹੁੰਚ ਗਿਆ ਜੋੜੇ ਕੰਡੇ ਕੋਲੇ। ਮੇਰੇ ਮੂਹਰੇ ਸਕੋਡਾ ਕਾਰ ਲੱਗ ਕੇ ਤੇ ਚ- ਕਹੀ ਦੇ ਚਾਰ ਬੰਦੇ ਸੀ ਤੇ ਦੋ ਕਹੀ ਦੇ ਬਾਹੇ ਉਤਰ ਕੇ ਮੈਨੂੰ ਕਹਿੰਦੇ, ਜਿਹੜਾ ਕੁਛ ਹੈਗਾ ਦੇ ਦਿਓ। ਮੈਂ ਉਹਨਾਂ ਨੂੰ, ਮੇਰੇ ਚ ਨੌਂ ਹਜ਼ਾਰ ਰੁਪਏ, ਦੋ ਮੋਬਾਈਲ ਸੀ। ਜਾਂਦੇ ਜਾਂਦੇ ਇੱਕ ਇੱਕ ਬੰਦਾ ਕਹਿੰਦਾ, ਡੱਗੀ ਚੈੱਕ ਕਰਾ ਦੇ, ਉਹਦੇ ਵਿੱਚ ਦੋ ਲੱਖ ਰੁਪਈਆ ਸੀ। ਉਹ ਦੋ ਲੱਖ ਰੁਪਈਆ, ਦੋ ਲੱਖ ਨੌਂ ਹਜ਼ਾਰ ਰੁਪਈਆ ਮੇਥੋਂ ਦੋਨੇ ਮੋਬਾਈਲ, ਐਪਲ ਦਾ ਤੇ ਇੱਕ ਹਜ਼ਾਰ ਕੁ ਰੁਪਏ ਦਾ ਮੋਬਾਈਲ ਲੈ ਗਏ। ਮੈਂ ਨਾਲ ਦੀ ਨਾਲ ਚੌਂਕੀ ਅਜੇਪਾਲ ਜੀ ਨੂੰ ਕੀਤੀ, ਉਹ ਡੂਢ ਮਿੰਟ ਤੋਂ ਪਹਿਲਾਂ ਅਜੇਪਾਲ ਜੀ ਆ ਗਏ। ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ, ਨਾਲ ਪੁਲਿਸ ਵਾਲੀ ਟੀਮ ਲੈ ਕੇ, ਜਿਨ੍ਹਾਂ ਦਾ ਏਰੀਆ ਨਹੀਂ ਪੈਂਦਾ ਸੀ ਤਾਂ ਵੀ ਪੂਰੀ ਸਪੋਰਟ ਕੀਤੀ ਉਹਨਾਂ ਨੇ। ਚਾਰ ਵਜੇ ਤੱਕ ਤਪੇ ਤੇ ਅਸੀਂ ਸਾਰਾ ਦੇ ਨਾਲ ਪ੍ਰਿੰਸ ਗੋਲਨ ਜੀ ਸੀ, ਟੋਨੀ ਜੀ, ਸਾਰੇ ਸਾਰੇ ਮੰਡੇ ਸੀ ਤੇ ਅਸੀਂ ਦੋ ਘੇਰੇ ਵੀ ਸੀ, ਪਰ ਨਹੀਂ ਮਿਲੇ। ਪੁਲਿਸ ਚੌਂਕੀ ਦਾ, ਭੁੱਚੋ ਮੰਡੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਚਾਰ ਨਾਲੇ ਏਰੀਆ ਨਹੀਂ ਪੈਂਦਾ ਸੀ, ਏਰੀਆ ਦੇ ਬਾਵਜੂਦ ਵੀ ਮੈਨੂੰ- ਮੇਰੇ ਨਾਲ ਸਪੋਰਟ ਕੀਤੀ ਉਹਨਾਂ ਨੇ। ਜੌਨੀ ਬਾਂਸਲ, ਨਗਰ ਕੌਂਸਲ ਪ੍ਰਧਾਨ, ਭੁੱਚੋ ਮੰਡੀ। ਅੱਜ ਤੋਂ ਦਸ ਵੀਹ ਦਿਨ ਪਹਿਲਾਂ ਨਾ ਮੈਂ ਸ਼ਾਪ ਖੋਲੀ ਹੈ ਦੇਸ਼ ਦੇ ਕੋਲੇ, ਦੇਸ਼ ਦੇ ਕੋਲੇ ਖੋਲ ਕੇ ਤੇ ਮੈਂ ਉੱਥੋਂ ਚੱਲ ਕੇ ਬਾਰਾਂ ਵਜੇ ਛਿਆਲੀ ਮਿੰਟਾਂ ਤੋਂ ਚੱਲਿਆ ਤੇ ਬਾਰਾਂ ਚੁਰੰਜਾ ਤੇ ਮੈਂ ਉੱਥੇ ਪਹੁੰਚ ਗਿਆ ਜੋੜੇ ਕੰਡੇ ਕੋਲੇ। ਮੇਰੇ ਮੂਹਰੇ ਸਕੋਡਾ ਕਾਰ ਲੱਗ ਕੇ ਤੇ ਚ- ਕਹੀ ਦੇ ਚਾਰ ਬੰਦੇ ਸੀ ਤੇ ਦੋ ਕਹੀ ਦੇ ਬਾਹੇ ਉਤਰ ਕੇ ਮੈਨੂੰ ਕਹਿੰਦੇ, ਜਿਹੜਾ ਕੁਛ ਹੈਗਾ ਦੇ ਦਿਓ। ਮੈਂ ਉਹਨਾਂ ਨੂੰ, ਮੇਰੇ ਚ ਨੌਂ ਹਜ਼ਾਰ ਰੁਪਏ, ਦੋ ਮੋਬਾਈਲ ਸੀ। ਜਾਂਦੇ ਜਾਂਦੇ ਇੱਕ ਇੱਕ ਬੰਦਾ ਕਹਿੰਦਾ, ਡੱਗੀ ਚੈੱਕ ਕਰਾ ਦੇ, ਉਹਦੇ ਵਿੱਚ ਦੋ ਲੱਖ ਰੁਪਈਆ ਸੀ। ਉਹ ਦੋ ਲੱਖ ਰੁਪਈਆ, ਦੋ ਲੱਖ ਨੌਂ ਹਜ਼ਾਰ ਰੁਪਈਆ ਮੇਥੋਂ ਦੋਨੇ ਮੋਬਾਈਲ, ਐਪਲ ਦਾ ਤੇ ਇੱਕ ਹਜ਼ਾਰ ਕੁ ਰੁਪਏ ਦਾ ਮੋਬਾਈਲ ਲੈ ਗਏ। ਮੈਂ ਨਾਲ ਦੀ ਨਾਲ ਚੌਂਕੀ ਅਜੇਪਾਲ ਜੀ ਨੂੰ ਕੀਤੀ, ਉਹ ਡੂਢ ਮਿੰਟ ਤੋਂ ਪਹਿਲਾਂ ਅਜੇਪਾਲ ਜੀ ਆ ਗਏ। ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ, ਨਾਲ ਪੁਲਿਸ ਵਾਲੀ ਟੀਮ ਲੈ ਕੇ, ਜਿਨ੍ਹਾਂ ਦਾ ਏਰੀਆ ਨਹੀਂ ਪੈਂਦਾ ਸੀ ਤਾਂ ਵੀ ਪੂਰੀ ਸਪੋਰਟ ਕੀਤੀ ਉਹਨਾਂ ਨੇ। ਚਾਰ ਵਜੇ ਤੱਕ ਤਪੇ ਤੇ ਅਸੀਂ ਸਾਰਾ ਦੇ ਨਾਲ ਪ੍ਰਿੰਸ ਗੋਲਨ ਜੀ ਸੀ, ਟੋਨੀ ਜੀ, ਸਾਰੇ ਸਾਰੇ ਮੰਡੇ ਸੀ ਤੇ ਅਸੀਂ ਦੋ ਘੇਰੇ ਵੀ ਸੀ, ਪਰ ਨਹੀਂ ਮਿਲੇ। ਪੁਲਿਸ ਚੌਂਕੀ ਦਾ, ਭੁੱਚੋ ਮੰਡੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਚਾਰ ਨਾਲੇ ਏਰੀਆ ਨਹੀਂ ਪੈਂਦਾ ਸੀ, ਏਰੀਆ ਦੇ ਬਾਵਜੂਦ ਵੀ ਮੈਨੂੰ- ਮੇਰੇ ਨਾਲ ਸਪੋਰਟ ਕੀਤੀ ਉਹਨਾਂ ਨੇ। ਜੌਨੀ ਬਾਂਸਲ, ਨਗਰ ਕੌਂਸਲ ਪ੍ਰਧਾਨ, ਭੁੱਚੋ ਮੰਡੀ। ਅੱਜ ਤੋਂ ਦਸ ਵੀਹ ਦਿਨ ਪਹਿਲਾਂ ਨਾ ਮੈਂ ਸ਼ਾਪ ਖੋਲੀ ਹੈ ਦੇਸ਼ ਦੇ ਕੋਲੇ, ਦੇਸ਼ ਦੇ ਕੋਲੇ ਖੋਲ ਕੇ ਤੇ ਮੈਂ ਉੱਥੋਂ ਚੱਲ ਕੇ ਬਾਰਾਂ ਵਜੇ ਛਿਆਲੀ ਮਿੰਟਾਂ ਤੋਂ ਚੱਲਿਆ ਤੇ ਬਾਰਾਂ ਚੁਰੰਜਾ ਤੇ ਮੈਂ ਉੱਥੇ ਪਹੁੰਚ ਗਿਆ ਜੋੜੇ ਕੰਡੇ ਕੋਲੇ। ਮੇਰੇ ਮੂਹਰੇ ਸਕੋਡਾ ਕਾਰ ਲੱਗ ਕੇ ਤੇ ਚ- ਕਹੀ ਦੇ ਚਾਰ ਬੰਦੇ ਸੀ ਤੇ ਦੋ ਕਹੀ ਦੇ ਬਾਹੇ ਉਤਰ ਕੇ ਮੈਨੂੰ ਕਹਿੰਦੇ, ਜਿਹੜਾ ਕੁਛ ਹੈਗਾ ਦੇ ਦਿਓ। ਮੈਂ ਉਹਨਾਂ ਨੂੰ, ਮੇਰੇ ਚ ਨੌਂ ਹਜ਼ਾਰ ਰੁਪਏ, ਦੋ ਮੋਬਾਈਲ ਸੀ। ਜਾਂਦੇ ਜਾਂਦੇ ਇੱਕ ਇੱਕ ਬੰਦਾ ਕਹਿੰਦਾ, ਡੱਗੀ ਚੈੱਕ ਕਰਾ ਦੇ, ਉਹਦੇ ਵਿੱਚ ਦੋ ਲੱਖ ਰੁਪਈਆ ਸੀ। ਉਹ ਦੋ ਲੱਖ ਰੁਪਈਆ, ਦੋ ਲੱਖ ਨੌਂ ਹਜ਼ਾਰ ਰੁਪਈਆ ਮੇਥੋਂ ਦੋਨੇ ਮੋਬਾਈਲ, ਐਪਲ ਦਾ ਤੇ ਇੱਕ ਹਜ਼ਾਰ ਕੁ ਰੁਪਏ ਦਾ ਮੋਬਾਈਲ ਲੈ ਗਏ। ਮੈਂ ਨਾਲ ਦੀ ਨਾਲ ਚੌਂਕੀ ਅਜੇਪਾਲ ਜੀ ਨੂੰ ਕੀਤੀ, ਉਹ ਡੂਢ ਮਿੰਟ ਤੋਂ ਪਹਿਲਾਂ ਅਜੇਪਾਲ ਜੀ ਆ ਗਏ। ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ, ਨਾਲ ਪੁਲਿਸ ਵਾਲੀ ਟੀਮ ਲੈ ਕੇ, ਜਿਨ੍ਹਾਂ ਦਾ ਏਰੀਆ ਨਹੀਂ ਪੈਂਦਾ ਸੀ ਤਾਂ ਵੀ ਪੂਰੀ ਸਪੋਰਟ ਕੀਤੀ ਉਹਨਾਂ ਨੇ। ਚਾਰ ਵਜੇ ਤੱਕ ਤਪੇ ਤੇ ਅਸੀਂ ਸਾਰਾ ਦੇ ਨਾਲ ਪ੍ਰਿੰਸ ਗੋਲਨ ਜੀ ਸੀ, ਟੋਨੀ ਜੀ, ਸਾਰੇ ਸਾਰੇ ਮੰਡੇ ਸੀ ਤੇ ਅਸੀਂ ਦੋ ਘੇਰੇ ਵੀ ਸੀ, ਪਰ ਨਹੀਂ ਮਿਲੇ। ਪੁਲਿਸ ਚੌਂਕੀ ਦਾ, ਭੁੱਚੋ ਮੰਡੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਚਾਰ ਨਾਲੇ ਏਰੀਆ ਨਹੀਂ ਪੈਂਦਾ ਸੀ, ਏਰੀਆ ਦੇ ਬਾਵਜੂਦ ਵੀ ਮੈਨੂੰ- ਮੇਰੇ ਨਾਲ ਸਪੋਰਟ ਕੀਤੀ ਉਹਨਾਂ ਨੇ।